ਸਤਿ ਸ਼੍ਰੀ ਅਕਾਲ ਜੀ, ਮੈਂ ਰਿਆ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਵੀਡੀਓ 'ਚ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਣੀ ਕਿ ਅਸੀਂ ਵੀਡੀਓ ਦੇ ਵਿੱਚ ਕੀ ਦਿਖਾਉਣਾ ਚਾਹੁੰਦੇ ਹਾਂ। ਵੀਡੀਓ ਸਕਰੀਨ ਦੇ ਉੱਤੇ ਚੱਲ ਹੀ ਰਹੀ ਹੈ, ਤੁਸੀਂ ਨਜ਼ਰ ਮਾਰ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜਿਹੜੇ ਕਿ ਇਸ ਵੀਡੀਓ ਦੇ ਵਿੱਚ ਜਨਾਨੀਆਂ ਦੇ ਨਾਲ ਜਿਹੜੇ ਇਹ ਬਾਬੇ ਨੇ ਤੇ ਕਿਵੇਂ ਦੀਆਂ ਹਰਕਤਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਕਈ ਲੋਕਾਂ ਨੇ ਇਹ ਸਵਾਲ ਚੁੱਕੇ ਨੇ ਕਿ ਤੁਸੀਂ ਵੀਡੀਓ ਦੇਖ ਕੇ ਕਿਉਂ ਕਹਿ ਸਕਦੇ ਹੋ ਕਿ ਇਹ ਗਲਤ ਨੇ, ਅਗਲੇ ਦੀ ਧੀ ਭੈਣ ਵੀ ਹੋ ਸਕਦੀ ਆ। ਮੰਨ ਲਓ ਇੱਕ ਸਵਾਲ ਹੈ, ਇਹਨਾਂ ਦੀਆਂ ਇਹ ਧੀਆਂ ਭੈਣਾਂ ਹੋ ਸਕਦੀਆਂ ਨੇ, ਪਰ ਆਪ ਇਹ ਜਿਹੜੇ ਬਾਣੇ ਦੇ ਵਿੱਚ ਨੇ ਤੇ ਇਹਨਾਂ ਦੀਆਂ ਧੀਆਂ ਭੈਣਾਂ ਫਿਰ ਕਿਹੜੇ ਬਾਣੇ ਦੇ ਵਿੱਚ ਨੇ? ਤੇ ਫਿਰ ਆਪਣੀਆਂ ਧੀਆਂ ਭੈਣਾਂ ਨਾਲ ਤਾਂ ਆਪਾਂ ਵੀ ਮਿਲਦੇ ਆ, ਆਪਣੇ ਵੀ ਮਾਪੇ ਆਪਾਂ ਨੂੰ ਪਿਆਰ ਕਰਦੇ ਨੇ, ਆਪਾਂ ਕਿਹੜਾ ਉਹਨਾਂ ਲਈ ਸੱਟੇ ਹੋਏ ਆ? ਜੋ ਆਪਣੇ ਭੈਣ ਭਾਈ ਹੁੰਦੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗਲੇ ਲੱਗ ਕੇ ਆਪਾਂ ਪਿਆਰ ਜਤਾਉਂਦੇ ਆ। ਪਰ ਇਹ ਕਿਸ ਤਰੀਕੇ ਦੀ ਵੀਡੀਓ ਆ ਜਿਸ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। ਲੋਕਾਂ ਦਾ ਕਹਿਣਾ ਕਿ ਘੱਟੋ ਘੱਟ ਜੇਕਰ ਅਜਿਹੇ ਗੰਦੇ ਜਾਂ ਪੁੱਠੇ ਕੰਮ ਕਰਨੇ ਹੁੰਦੇ ਨੇ ਤਾਂ ਬਾਣੇ ਦੀ ਸ਼ਰਮ ਜ਼ਰੂਰ ਕਰ ਲਿਆ ਕਰੋ। ਇੱਕ ਪਾਸੇ ਤਾਂ ਲੋਕਾਂ ਨੂੰ ਸਿੱਖਿਆ ਦਿੰਦੇ ਹੋ ਤੇ ਦੂਜੇ ਪਾਸੇ ਤੁਸੀਂ ਕੁਝ ਅਜਿਹੀਆਂ ਹਰਕਤਾਂ ਕਰਦੇ ਹੋ। ਖੈਰ, ਅਸੀਂ ਇਸ ਵੀਡੀਓ ਦੀ ਪੁਸ਼ਟੀ ਤਾਂ ਨਹੀਂ ਕਰਦੇ, ਪਰ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ। ਦੇਖਣ ਵਾਲੇ ਜਿਨ੍ਹਾਂ ਨੇ ਗੁਰੂ ਦਾ ਬਾਣਾ ਪਾਇਆ ਹੋਇਆ, ਇਹ ਅਸਲ ਦੇ ਵਿੱਚ ਨਿਹੰਗ ਸਿੰਘ ਨੇ ਜਾਂ ਫਿਰ ਫਰਜ਼ੀ ਨੇ, ਇਹ ਤਾਂ ਹੁਣ ਇੱਕ ਜਾਂਚ ਦਾ ਵਿਸ਼ਾ ਬਣ ਗਿਆ। ਪਰ ਜਿਨ੍ਹਾਂ ਔਰਤਾਂ ਦੇ ਨਾਲ ਇਹ ਲਿਪਟਦੇ ਹੋਏ ਨਜ਼ਰ ਆ ਰਹੇ ਨੇ, ਇਹ ਕੀ ਗੱਲ ਸੀ, ਇਹ ਵੀ ਹੁਣ ਜਾਂਚ ਜਿਹੜੀ ਕਿ ਹੋਏਗੀ। ਪਰ ਵੀਡੀਓ ਦਿਖਾਉਣ ਦਾ ਮਕਸਦ ਇਹ ਹੈ ਕਿ ਇੱਕ ਪਾਸੇ ਤਾਂ ਦੇਖਿਆ ਜਾਂਦਾ ਕਿ ਇਹ ਲੋਕ ਜਦੋਂ ਕਿਉਂਕਿ ਬੀਤੇ ਦਿਨੀ ਜਿਵੇਂ ਤੁਸੀਂ ਦੇਖਿਆ ਹੀ ਹੈ ਕਿ ਜਗਰਾਉਂ ਦੇ ਵਿੱਚ ਇੱਕ ਹੋਟਲ ਦੇ ਬਾਹਰ ਜਿਹੜਾ ਕਿ ਨਿਹੰਗ ਸਿੰਘਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਕਿ ਇੱਥੇ ਗਲਤ ਕੰਮ ਹੁੰਦੇ ਨੇ, ਲੋਕਾਂ ਦੀਆਂ ਧੀਆਂ ਭੈਣਾਂ ਇੱਥੋਂ ਰਸਤੇ ਵਿੱਚੋਂ ਲੰਘਦੇ ਨੇ, ਤਾਂ ਇਹ ਜਿਹੜਾ ਕਿ ਗਲਤ ਕੰਮ ਤੇ ਇਹ ਹੋਟਲ ਬੰਦ ਹੋਣਾ ਚਾਹੀਦਾ, ਜਿਹਦੇ ਚੱਲਦੇ ਉਹਨਾਂ ਨੇ ਕਿਹਾ ਕਿ ਇੱਥੇ ਜਿਹੜੇ ਜੋੜੇ ਨੇ ਉਹ ਰੰਗ ਰਲੀਆਂ ਮਨਾਉਣ ਆਉਂਦੇ ਨੇ। ਪਰ ਦੂਜੇ ਪਾਸੇ ਜਦੋਂ ਹੁਣ ਇਸ ਬਾਣੇ ਦੇ ਵਿੱਚ ਅਜਿਹੇ ਲੋਕਾਂ ਦੀ ਵੀਡੀਓਜ਼ ਵਾਇਰਲ ਹੋ ਰਹੀ ਹੈ, ਤਾਂ ਫਿਰ ਇਸ ਵੀਡੀਓ ਦੇ ਬਾਰੇ ਤੁਹਾਡਾ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਤਾਂ ਦੱਸ ਦਈਏ ਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਜੇਕਰ ਅਸੀਂ ਕਮੈਂਟ ਦੀ ਗੱਲ ਕਰੀਏ ਜਾਂ ਲੋਕਾਂ ਦੀ ਰਾਏ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਈ ਸਵਾਲ ਖੜੇ ਕੀਤੇ ਨੇ। ਕਈਆਂ ਨੇ ਤਾਂ ਇਹਨਾਂ ਦੇ ਰਿਸ਼ਤੇ ਨੂੰ ਗਲਤ ਨਹੀਂ ਦੱਸਿਆ। ਕਈ ਲੋਕ ਇਹ ਵੀ ਕਹਿੰਦੇ ਨੇ ਕਿ ਹੋ ਸਕਦਾ ਇਹ ਰਿਸ਼ਤਾ ਗਲਤ ਨਾ ਹੋਵੇ, ਕੋਈ ਇਹਨਾਂ ਦਾ ਰਿਸ਼ਤੇਦਾਰ ਹੋਵੇ, ਕੋਈ ਇਹਨਾਂ ਦੀ ਭੈਣ ਹੋਵੇ, ਧੀ ਹੋਵੇ, ਕੋਈ ਵੀ ਹੋ ਸਕਦਾ। ਕੁਝ ਲੋਕਾਂ ਦਾ ਫਿਰ ਇਸ ਦੇ ਉੱਤੇ ਇਹ ਵੀ ਜਵਾਬ ਜਿਹੜਾ ਕਿ ਆ ਰਿਹਾ ਕਿ ਜੇਕਰ ਉਹਨਾਂ ਦੇ ਧੀਆਂ ਭੈਣਾਂ ਨੇ ਤਾਂ ਫਿਰ ਜਿਹੜੇ ਬਾਣੇ ਦੇ ਵਿੱਚ ਆਪ ਨੇ ਤਾਂ ਫਿਰ ਉਹਨਾਂ ਦੇ ਬੱਚੇ ਵੀ ਉਹੋ ਜਿਹੇ ਹੀ ਹੁੰਦੇ ਨੇ। ਪਰ ਇਹ ਨਹੀਂ ਹੋ ਸਕਦਾ ਹੈ ਕਿ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਤਸਵੀਰਾਂ ਨੇ ਕਿਸੇ ਪੱਬ ਜਾਂ ਕਲੱਬ ਦੀਆਂ ਨਜ਼ਰ ਆ ਰਹੀਆਂ ਨੇ, ਤਾਂ ਇਸ ਨੂੰ ਲੈ ਕੇ ਜਿਹੜੇ ਕਿ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਨੇ। ਪਰ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਅਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਪੁੱਛਾਂਗੇ। ਕਮੈਂਟ ਬਾਕਸ ਵਿੱਚ ਕਮੈਂਟ ਜ਼ਰਾ ਜ਼ਰੂਰ ਕਰ ਦਿਓ। Bureau report, Chankata news.